ਦੋਸਤੋ, ਜਦੋਂ ਵੀ ਅਸੀਂ ਕਿਸੇ ਨਵੀਂ ਥਾਂ ਜਾਂ ਨਵੇਂ ਇਲਾਕੇ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਹਰੇਕ ਚੀਜ਼ ਦੇ ਲਈ ਲੋਕਾਂ ਨੂੰ ਪੁੱਛਣਾ ਪੈਂਦਾ ਹੈ ਕਿ ATM ਕਿੱਥੇ ਹੈ, ਪੈਟਰੋਲ ਪੰਪ ਕਿੱਥੇ ਹੈ ਜਾਂ ਫਿਰ ਆਪਾਂ ਕਹੀਏ ਕੰਟੀਨ ਕਿੱਥੇ ਹੈ। ਲੇਕਿਨ ਬਾਰ-ਬਾਰ ਲੋਕਾਂ ਤੋਂ ਪੁੱਛਣ ਵਾਲੀ ਇਸ ਸਿਰਦਰਦੀ ਨੂੰ ਖਤਮ ਕੀਤਾ ਜਾ ਸਕਦਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹਾ ਹੀ ਇੱਕ ਟ੍ਰਿਕ ਦੱਸਾਂਗਾ ਅਤੇ ਇਸ ਟ੍ਰਿਕ ਨੂੰ ਜਾਣਨ ਤੋਂ ਬਾਅਦ ਫਿਰ ਤੁਹਾਨੂੰ ਕਿਸੇ ਵੀ ਨਵੀਂ ਥਾਂ ਦੇ ਉੱਪਰ ਕਿਸੇ ਵੀ ਚੀਜ਼ ਦੇ ਲਈ ਲੋਕਾਂ ਨੂੰ ਪੁੱਛਣਾ ਨਹੀਂ ਪਵੇਗਾ ਅਤੇ ਸਾਰੀ ਚੀਜ਼ਾਂ ਦਾ ਤੁਹਾਨੂੰ ਖੁਦ ਬਾ ਖੁਦ ਪਤਾ ਹੋਵੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਸਾਨੂੰ ਕਿਸੇ ਵੀ ਨਵੀਂ ਥਾਂ ਦੇ ਉੱਪਰ, ਓਪਰੀ ਥਾਂ ਦੇ ਉੱਪਰ ਹਰੇਕ ਚੀਜ਼ ਦਾ ਪਤਾ ਸਾਨੂੰ ਸਾਡਾ ਮੋਬਾਈਲ ਹੀ ਦੇ ਸਕਦਾ ਹੈ ਅਤੇ ਇਹ ਜਾਣਕਾਰੀ ਸਿੱਖਣ ਵਾਲਾ ਟ੍ਰਿਕ ਸਿੱਖਣ ਦੇ ਲਈ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ। ਤਾਂ ਇਹ ਜਾਣਕਾਰੀ ਹਾਸਲ ਕਰਨ ਦੇ ਲਈ ਸਾਨੂੰ ਆਪਣੇ ਮੋਬਾਈਲ ਫੋਨ ਦੇ ਵਿੱਚ ਆਪਣੀ ਲੋਕੇਸ਼ਨ ਨੂੰ ਔਨ ਕਰਨਾ ਪਵੇਗਾ। ਟਰਨ ਔਨ ਲੋਕੇਸ਼ਨ ਆਪਾਂ ਕਰ ਲਿਆ ਹੈਗਾ। ਹੁਣ ਆਪਾਂ ਆਪਣੇ ਮੋਬਾਈਲ ਦੇ ਵਿੱਚ ਗੂਗਲ ਦੀ ਇੱਕ ਐਪਲੀਕੇਸ਼ਨ ਹੈਗੀ ਹੈ ਮੈਪ, ਆਪਾਂ ਮੈਪ ਐਪਲੀਕੇਸ਼ਨ ਦੇ ਵਿੱਚ ਚਲੇ ਜਾਵਾਂਗੇ। ਹੁਣ ਇੱਥੇ ਉੱਪਰਲੇ ਪਾਸੇ ਸਾਨੂੰ ਨਜ਼ਰ ਆਵੇਗਾ ਰੈਸਟੋਰੈਂਟ ਲਿਖਿਆ ਹੋਇਆ ਹੈ, ਪੈਟਰੋਲ ਲਿਖਿਆ ਹੋਇਆ, ਹੋਟਲ ਲਿਖਿਆ ਹੋਇਆ। ਜਿਹੜੀ ਚੀਜ਼ ਲਿਖੀ ਹੋਈ ਹੈ ਉਸ ਨੂੰ ਜੇਕਰ ਕਲਿੱਕ ਕਰਾਂਗੇ ਤਾਂ ਉਸ ਦੇ ਵਿੱਚ ਉਸ ਦੀ ਜਾਣਕਾਰੀ ਹੈ। ਆਪਾਂ ਇਸ ਨੂੰ ਖੱਬੇ ਪਾਸੇ ਨੂੰ ਸਕਰੋਲ ਕਰ ਲਵਾਂਗੇ ਅਤੇ ਮੋਰ ਆਪਸ਼ਨ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ, ਕਿਉਂਕਿ ਇਸ ਦੇ ਵਿੱਚ ਸਾਨੂੰ ਹੋਰ ਵਧੇਰੇ ਜਾਣਕਾਰੀ ਮਿਲੇਗੀ। ਹੁਣ ਇੱਥੇ ਅਸੀਂ ਦੇਖ ਸਕਦੇ ਹਾਂ ਬਹੁਤ ਸਾਰੀ ਆਪਸ਼ਨਾਂ ਮੌਜੂਦ ਹੈ, ਰੈਸਟੋਰੈਂਟ, ਡਿਲੀਵਰੀ, ਬਾਰ, ਕੌਫੀ, ਤੁਸੀਂ ਕੀ ਕਰਨਾ, ਕਹਿੰਦੇ ਫਿਲਮ ਦੇਖਣੀ ਹੈ, live music, museum, library, attraction, art, ਇਸੇ ਤਰ੍ਹਾਂ ਸ਼ੋਪਿੰਗ ਨਾਲ ਸੰਬੰਧਿਤ ਵੀ ਕਾਫੀ ਸਾਰੀ ਆਪਸ਼ਨਾਂ ਹੈਗੀਆਂ। ਹੇਠਾਂ ਸਰਵਿਸਿਜ਼ ਲਿਖਿਆ ਹੋਇਆ, ਸਰਵਿਸਿਜ਼ ਦੇ ਵਿੱਚ ਪੈਟਰੋਲ ਪੰਪ ਦੀ ਆਪਸ਼ਨ, ਪੋਸਟ ਦੀ ਆਪਸ਼ਨ ਹੈਗੀ, ATM ਦੀ ਆਪਸ਼ਨ ਹੈਗੀ ਹੈ, ਹੋਟਲਾਂ ਦੀ ਆਪਸ਼ਨ ਹੈਗੀ ਹੈ। ਸਪੋਜ਼ ਕਰ ਲਓ ਆਪਾਂ ATM ਲੱਭਣਾ ਤਾਂ ਆਪਾਂ ATM ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਕਾਫੀ ਸਾਰੇ ATM ਸਾਨੂੰ ਦਿਖਾ ਰਿਹਾ ਹੈ। ਇਹਨਾਂ ਦੇ ਵਿੱਚੋਂ ਜਿਹੜਾ ATM ਸਾਡੇ ਇੱਥੋਂ ਨਜ਼ਦੀਕ ਹੈਗਾ, ਆਪਾਂ ਉਸ ਦੇ ਥੱਲੇ ਡਾਇਰੈਕਸ਼ਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਇਹ ਸਾਡੀ ਲੋਕੇਸ਼ਨ ਮੰਗੇਗਾ ਤਾਂ ਆਪਾਂ ਚੂਜ਼ ਸਟਾਰਟ ਲੋਕੇਸ਼ਨ ਵਾਲੀ ਥਾਂ ਦੇ ਉੱਪਰ ਆਪਾਂ ਆਪਣੀ ਮੌਜੂਦਾ ਲੋਕੇਸ਼ਨ ਨੂੰ ਭਰ ਦੇਵਾਂਗੇ। ਤਾਂ ਇਸ ਤੋਂ ਬਾਅਦ ਮੈਪ ਸਾਨੂੰ ਉਸ ATM ਦੇ ਕੋਲ ਜਾਣ ਦਾ ਰਸਤਾ ਦਿਖਾ ਦੇਵੇਗਾ ਅਤੇ ਇਹ ਵੀ ਦੱਸ ਦੇਵੇਗਾ ਕਿ ਇਹ ATM ਇੱਥੋਂ ਕਿੰਨੇ ਦੂਰੀ 'ਤੇ ਹੈ ਅਤੇ ਉੱਥੇ ਜਾਣ ਦੇ ਲਈ ਕਿੰਨਾ ਸਮਾਂ ਲੱਗੇਗਾ। ਹੁਣ ਅਸੀਂ ਇਸੇ ਤਰ੍ਹਾਂ ਪੈਟਰੋਲ ਪੰਪ ਦੇ ਉੱਪਰ ਕਲਿੱਕ ਕਰਕੇ ਪੈਟਰੋਲ ਪੰਪ ਨੂੰ ਵੀ ਸਰਚ ਕਰਕੇ ਦੇਖ ਲੈਂਦੇ ਹਾਂ। ਜਦੋਂ ਪੈਟਰੋਲ ਪੰਪ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਉਸੇ ਤਰ੍ਹਾਂ ਡਾਇਰੈਕਸ਼ਨ ਦੇ ਉੱਪਰ ਕਲਿੱਕ ਕਰਕੇ ਫਿਰ ਆਪਾਂ ਜਦੋਂ ਅੱਗੇ ਜਾਵਾਂਗੇ ਤਾਂ ਸਾਨੂੰ ਪੈਟਰੋਲ ਪੰਪ ਦਾ ਰਸਤਾ ਵੀ ਦਿਖਾ ਦੇਵੇਗਾ ਅਤੇ ਦੂਰੀ ਵੀ ਦੱਸ ਦੇਵੇਗਾ। ਹੁਣ ਇੱਕ ਵਾਰੀ ਪਾਰਕਿੰਗ ਦੇ ਉੱਪਰ ਕਲਿੱਕ ਕਰਕੇ ਵੀ ਆਪਾਂ ਪਾਰਕਿੰਗ ਵਾਲੀ ਥਾਵਾਂ ਲੱਭ ਕੇ ਦੇਖ ਲੈਂਦੇ ਹਾਂ ਤੇ ਇਸਨੇ ਸਾਨੂੰ ਸਾਡੇ ਨਜ਼ਦੀਕ ਜਿੰਨੀਆਂ ਵੀ ਪਾਰਕਿੰਗ ਵਾਲੀ ਥਾਵਾਂ ਉਹ ਦਿਖਾ ਦਿੱਤੀਆਂ ਹੈ ਅਤੇ ਜਿਹੜੀ ਪਾਰਕਿੰਗ ਸਾਡੇ ਤੋਂ ਨਜ਼ਦੀਕ ਹੈਗੀ ਹੈ, ਆਪਾਂ ਉਸ ਦੇ ਉੱਤੇ ਡਾਇਰੈਕਸ਼ਨ ਦੇ ਉੱਪਰ ਕਲਿੱਕ ਕਰਕੇ ਉਸ ਪਾਰਕਿੰਗ ਵਾਲੇ ਸਥਾਨ ਦੇ ਉੱਤੇ ਜਾ ਕੇ ਆਪਣੀ ਗੱਡੀ ਨੂੰ ਵੀ ਪਾਰਕ ਕਰ ਸਕਦੇ ਹਾਂ। ਸੋ ਉੱਪਰੀ ਥਾਂ ਦੇ ਉੱਪਰ ਸਾਨੂੰ ਕਿਸੇ ਕੋਲੋਂ ਕੁਝ ਵੀ ਪੁੱਛਣ ਦੀ ਜ਼ਰੂਰਤ ਨਹੀਂ ਅਤੇ ਇੱਥੋਂ ਆਪਾਂ ਸਰਚ ਕਰਕੇ ਜਿਸ ਵੀ ਥਾਂ ਦੇ ਉੱਤੇ ਜਾਣਾ ਹੈਗਾ ਉਸ ਜਗ੍ਹਾ ਦੇ ਉੱਪਰ ਆਪਾਂ ਪਹੁੰਚ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦਿੱਤਾ ਹੋਵੇਗਾ। ਨਵੀਂ ਨਵੀਂ ਜਾਣਕਾਰੀ ਦੇਖਣ ਦੇ ਲਈ ਲਗਾਤਾਰ ਜੁੜੇ ਰਹੋ ਬਾਈ ਜੀ ਪੰਜਾਬੀ ਦੇ ਨਾਲ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।